ਕੀ ਕਿਹਾ ਸੀ ਮੈਂ ਤੇ ਉਹਦੇ ਕੋਲ ਨਹੀਂ ਜਾਣਾ ਤੇ ਉਹਨੂੰ ਨਾ ਹੀ ਕਿਤੇ ਜਾਣ ਦੇਣਾ ਹੈ।
Kala Sidhu presents.
ਦੁੱਖ ਤਾਂ ਸਾਰਿਆਂ ਨੂੰ ਆ ਬਾਈ ਤੇਰੇ ਘਰ ਵਾਲੀ ਦਾ।
ਹਾਕਮਾ, ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਯਾਰ ਉਹ ਕਿਹੜਾ ਨਿਆਣੀ ਸੀ ਜਿਹੜਾ ਉਹਨੂੰ ਕਰੰਟ ਲੱਗ ਗਿਆ। ਐਂ ਤਾਂ ਮਰਨ ਵਾਲੀ ਹੈ ਨਹੀਂ ਸੀ ਉਹ। ਇਹ ਕਿਸੇ ਦੀ ਕੋਈ ਚਾਲ ਆ, ਉਹਦਾ ਕਤਲ ਹੋਇਆ ਬਾਈ।
ਮੈਨੂੰ ਪਤਾ ਕੌਣ ਆ ਕਾਤਲ।
ਕੀ ਕਿਹਾ ਬਾਈ ਤੂੰ? ਤੈਨੂੰ ਪਤਾ? ਉਹ ਦੱਸ ਬਾਈ ਇੱਕ ਵਾਰੀ, ਉਹ ਪਾਪੀ ਦਾ ਨਾਂ ਤਾਂ ਦੱਸ ਕੌਣ ਆ?
ਜੱਗਾ ਨਾਂ ਉਹਦਾ।
ਜੱਗਾ?
ਜੱਗਾ। ਅਸੀਂ ਅੱਖੀਂ ਦੇਖਿਆ ਉਹਦਾ ਕਤਲ ਹੁੰਦਾ।
ਅੱਖੀਂ ਦੇਖਿਆ ਹਾਕਮਾ, ਪਰ ਤੂੰ ਇੰਨਾ ਤਾਂ ਸੋਚ ਸਕਦਾ ਸੀ ਵੀ ਮੈਂ ਤੇਰਾ ਯਾਰ ਸੀ ਤੇ ਉਹ ਮੇਰੇ ਘਰ ਵਾਲੀ, ਇੱਜ਼ਤ ਤਾਂ ਬਚਾ ਹੀ ਸਕਦਾ ਸੀ ਉਹਦੀ।
ਨਬੀ, ਕੀ ਕਰਦੇ ਸੀ ਉਹ ਬੰਦੇ? ਪੈਸੇ ਵਾਲੇ ਸੀ, ਸਾਰੀ ਪੁਲਿਸ ਉਹਨਾਂ ਦੇ ਹੱਥ 'ਚ ਸੀ, ਬੜੀਆਂ ਮਾਰਾਂ ਨੇ ਉਹਨਾਂ ਦੇ ਹੱਥ 'ਚ। ਉਹ ਮੈਂ ਉਹਨਾਂ ਮੂਹਰੇ ਕੀ ਬੋਲਦਾ? ਉਹ ਮੈਂ ਤਾਂ ਨੰਗ ਬੰਦਾ ਸੀ, ਨਾ ਤਾਂ ਮੇਰੇ ਕੋਲੇ ਓਨਾ ਪੈਸਾ ਸੀ ਤੇ ਨਾ ਹੀ ਕੋਈ ਮੇਰੇ ਹੱਥ 'ਚ ਕੋਈ ਪੁਲਿਸ ਵਾਲਾ ਸੀ।
ਹਾਕਮਾ, ਹੁਣ ਮੈਨੂੰ ਇਹ ਗੱਲ ਦਾ ਹੱਲ ਦੱਸ ਵੀ ਪੁਲਿਸ ਕੋਲੇ ਜਾਵਾਂ ਤੇ ਗਵਾਹੀ ਤਾਂ ਦੇਂਗਾ ਨਾ, ਉਹਨਾਂ ਨੂੰ ਸਜ਼ਾ ਤਾਂ ਮਿਲੂ?
ਮੈਂ ਤੇਰੇ ਨਾਲ ਖੜਾ ਨਬੀ, ਜਿੱਥੇ ਤੈਨੂੰ ਮੇਰੀ ਲੋੜ ਪਊ, ਚਾਹੇ ਅੱਧੀ ਰਾਤ ਨੂੰ ਫੋਨ ਮਾਰ ਦੇ ਜਾਂ ਮੈਨੂੰ ਘਰੋਂ ਬੁਲਾ ਲਈ, ਪਰ ਜੇ ਪੁਲਿਸ ਕੋਲੇ ਜਾਏਗਾ ਕੋਈ ਹੱਲ ਨਹੀਂ। ਉਹ ਪੁਲਿਸ ਤਾਂ ਪੈਸੇ ਦੀ ਭੁੱਖੀ ਆ, ਉਹ ਨਹੀਂ ਤੇਰਾ ਹੱਲ ਕਰਦੀ।
ਜੇ ਪੁਲਿਸ ਹੱਲ ਨਹੀਂ ਨਾ ਕਰਦੀ ਤਾਂ ਬਸ ਹੁਣ ਮੈਂ ਵੀ ਫੌਜ ਦੇ ਵਿੱਚ ਨਹੀਂ ਜਾਣਾ ਤੇ ਬਦਲਾ ਲੈਣਾ ਉਹਦਾ। ਉਹਨਾਂ ਨੂੰ ਮੈਂ ਸੁੱਕਾ ਨਹੀਂ ਛੱਡਣਾ ਹੁਣ।
ਸੋਚ ਲੈ ਨਬੀ, ਤੇਰੀ ਨੌਕਰੀ ਦਾ ਮਾਮਲਾ, ਕੱਲ੍ਹ ਨੂੰ ਇਹ ਨਾ ਹੋਵੇ ਵੀ ਤੇਰੀ ਨੌਕਰੀ ਹੱਥ 'ਚੋਂ ਚਲੀ ਜਾਵੇ। ਤੈਨੂੰ ਮਸਾਂ ਤੋਰਿਆ ਸੀ ਘਰਦਿਆਂ ਨੇ।
ਹਾਕਮਾ, ਹੁਣ ਪਿੱਛੇ ਕੀ ਰਹਿ ਗਿਆ ਫਿਰ ਮੇਰਾ? ਨੌਕਰੀ ਮੈਂ ਕਰਨੀ ਵੀ ਕਿਹਦੇ ਵਾਸਤੇ ਆ? ਉਹ ਨਾ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਸੀ, ਉਹ ਜ਼ਾਲਮਾਂ ਨੇ ਇੰਨਾ ਵੀ ਨਹੀਂ ਸੋਚਿਆ ਉਹਦੇ ਬਾਰੇ। ਤੇ ਹੁਣ ਫਿਰ ਮੈਂ ਕੀ ਸੋਚਣਾ ਨੌਕਰੀ ਦਾ, ਨਾਲੇ ਮੈਂ ਹੁਣ ਪੈਸੇ ਕਰਾਉਣੇ ਵੀ ਕੀ ਆ ਬਈ। ਬਸ ਹੁਣ ਤਾਂ ਮੇਰੇ ਅੰਦਰ ਭਾਂਬੜ ਮੱਚ ਰਿਹਾ ਤੇ ਉਨਾ ਟਾਈਮ ਮੱਚਦਾ ਰਹੂ ਜਿੰਨਾ ਟਾਈਮ ਉਹ ਦੋਸ਼ੀਆਂ ਨੂੰ ਮੈਂ ਸਜ਼ਾ ਨਹੀਂ ਦਿੰਦਾ। ਕੋਈ ਨਹੀਂ, ਪੈਸੇ 'ਚ ਤਕੜਿਆ, ਪੁਲਿਸ ਨਾਲ ਗੱਲਬਾਤ ਹੈ, ਪਰ ਗੋਲੀ ਨਾ ਇਹ ਨਹੀਂ ਕਿਸੇ ਤੋਂ ਪੁੱਛ ਕੇ ਵੱਜਦੀ ਤੇ ਨਾ ਹੀ ਇਹਦਾ ਕੋਈ ਰਾਹ ਰੋਕ ਸਕਦਾ ਹੈ।
ਨਬੀ, ਇਹ ਚੀਜ਼ਾਂ ਦੇ ਰਾਹ ਬੜੇ ਦੂਰ ਨੇ। ਮੂੰਹ 'ਚੋਂ ਕਹਿਣਾ ਗੋਲੀ ਦਾ ਨਾਂ ਸੌਖਾ ਹੈ, ਪਰ ਬਗਾਨੇ ਦੇ ਠੋਕਣੀ ਬਹੁਤ ਔਖੀ ਹੈ। ਮੈਂ ਤੈਨੂੰ ਇੱਕ ਰਾਏ ਹੀ ਦਿੰਦਾ ਵੀ ਆਪਦੀ ਨੌਕਰੀ ਨੂੰ ਤੂੰ ਠੋਕਰ ਨਾ ਮਾਰ।
ਹਾਕਮਾ, ਰਾਹ ਤਾਂ ਉਹ ਦੇਖਦੇ ਆ ਜਿਨ੍ਹਾਂ ਦਾ ਕੋਈ ਪਿੱਛੇ ਹੋਵੇ। ਹੁਣ ਨਾ ਤਾਂ ਕੋਈ ਅੱਗੇ ਪਿੱਛੇ ਆ ਮੇਰੇ ਤੇ ਨਾ ਮੈਨੂੰ ਕੋਈ ਰੋਣ ਵਾਲਾ ਰਿਹਾ। ਬਸ ਹੁਣ ਤਾਂ ਇੱਕੋ ਹੀ ਹੈ ਵੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਨਾ। ਉਹ ਪਾਪੀ ਨਾ ਕਿਤੇ ਇਹ ਕਹਿ ਦੇਣ ਵੀ ਅਸੀਂ ਭਾਜੀ ਪਾਈ ਸੀ ਤੇ ਮੋੜੀ ਨਹੀਂ। ਉਹਦੇ ਲਈ ਹੁਣ ਮੈਨੂੰ ਚਾਹੇ ਨੌਕਰੀ ਤੋਂ ਕਿਉਂ ਨਾ ਜਾਣਾ ਪਵੇ। ਬਸ ਹਾਕਮਾ, ਤੇਰਾ ਇੰਨਾ ਧੰਨਵਾਦ ਕਿ ਤੂੰ ਮੈਨੂੰ ਸੱਚ ਦੱਸਤਾ।
ਉਹ ਮੈਂ ਤੇਰਾ ਬਚਪਨ ਦਾ ਯਾਰ ਆ, ਇਕੱਠਿਆਂ ਨੇ ਖਾਧਾ, ਇਕੱਠਿਆਂ ਨੇ ਪੀਤਾ। ਇਹ ਕਿਵੇਂ ਹੋ ਸਕਦਾ ਵੀ ਤੇਰੇ ਨਾਲ ਮੈਂ ਕਦੇ ਦਗਾ ਕਵਾਂ ਜਾ?
ਕੋਈ ਨਹੀਂ ਹਾਕਮਾ, ਬਸ ਹੁਣ ਤੇਰਾ ਨਾਂ ਨਹੀਂ ਆਊ ਕਿਸੇ ਗੱਲ ਦੇ ਵਿੱਚ। ਜੱਗੇ ਬਦਮਾਸ਼ ਨੂੰ ਤਾਂ ਮੈਂ ਦੇਖਦਾ, ਬੜੀ ਹੱਥ ਚੱਕੀ ਆ ਉਹਨੇ, ਤੇ ਨਾਲ ਉਹਦੇ ਇੱਕੋ ਛੋਟਾ ਜਿਹਾ ਹੋਣਾ ਉਹ ਬੈਲੀ ਬਣ।
ਉਹ ਦੋ ਤਿੰਨ ਸੀ।
ਹਾਂ ਕੋਈ ਨਹੀਂ, ਪਹਿਲਾਂ ਤਾਂ ਉਹਨਾਂ ਨੂੰ ਦੱਸਦਾ ਪਤਾ। ਚੱਲ ਠੀਕ ਆ ਹਾਕਮਾ, ਚੱਲਦਾ ਫਿਰ ਮੈਂ।
ਮਾੜਾ ਜਿਹਾ ਧਿਆਨ ਰੱਖੀ ਆਪਦਾ, ਪੈਰ ਪੈਰ ਤੇ ਚੁਕੰਨਾ ਰਹੀਂ, ਇਹਨਾਂ ਦੇ ਬੰਦੇ ਚਾਰੇ ਪਾਸੇ ਛੱਡੇ ਹੁੰਦੇ ਆ।
ਉਹ ਕੋਈ ਨਹੀਂ, ਜੇ ਇਹਨਾਂ ਦੇ ਬੰਦੇ ਚਾਰੇ ਪਾਸੇ ਨੇ ਨਾ ਤਾਂ ਆਪਣੇ ਵੀ ਬਹੁਤ ਬੰਦੇ ਨੇ ਫਿਰ। ਹੁਣ ਭਾਜੀ ਸੂਤ ਸਮੇਤ ਮੋੜਦੀ ਇਹਨਾਂ ਨੂੰ।
ਚੱਲ ਰੱਬ ਤੇਰੀ ਰਾਖੀ ਕਰੂਗਾ।
ਠੀਕ ਆ, ਚੰਗਾ ਹਾਕਮਾ।
ਚੰਗਾ।
ਆ ਚੱਕ
ਵੀਰਾ, ਅਜੇ ਟਾਈਮ ਕੁਝ ਵੀ ਨਹੀਂ ਹੋਇਆ।
ਪੂਰਾ ਰੰਗਲ ਮੰਗਲ ਦੁਨੀਆ ਹੋ
ਰੰਗ ਮੰਗਲ ਕਿਤੇ ਪਹਿਲੇ ਨਾ ਹੋ ਜੀਏ। ਮੈਨੂੰ ਤਾਂ ਲੱਗਦਾ ਹਜੇ 5 ਵੀ ਨਹੀਂ ਵਜੇ। ਮੈਨੂੰ ਤਾਂ ਲਵਾ ਦੋ ਮੈਂ ਵੀਰੋ।
ਯੱਕ ਚਾਚੇ ਹੂ।
ਚਾਚਾ ਉਹ ਜਿਹਨੇ ਲਾਲ ਬਰੀ ਨਾ ਪੀਤੀ, ਰਨ ਕੁੱਟ ਕੇ ਸਿੱਧੀ ਨਾ ਕੀਤੀ।
ਉਹ ਸਿੱਧੀ ਨਾ ਕੀਤੀ।
ਉਹ ਗੱਲ ਬੱਲੀ ਨੇ ਜਾਣਦਾ ਦੇਖੋ ਬਹੁਤ ਨਿਗਾ।
ਬਥੇਰੀ ਯਾਰ, ਚੱਕ ਲਾ।
ਉਹ ਪਾਲਾ ਪਾਲਾ ਹਲੇ ਕੀ ਹੋਇਆ?
ਉਹ ਬਾਲੇ ਭੈਣ ਦੇ ਵੀਰਾ, ਬੜੇ ਰੱਬੀ ਹੋ ਜਾਣਗੇ, ਪਾਣੀ ਦੇ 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 ਕੇ ਚੱਲਣਾ ਪੈਂਦਾ।
ਲੈ ਚੱਕ ਝੋਟਿਆ ਵੀ ਛੇਤੀ।
ਚਾਚਾ, ਪਾਣੀ ਨਹੀਂ ਆਉਂਦਾ।
ਕਦੇ ਬਾਲੇ ਵੀ ਨਾ ਪੀਤੀ ਜਾਵੇ ਪਾਣੀ ਦੇ ਰਾਤ।
ਹੋਰ ਮਾਰ ਇੱਕ ਝੋਟਿਆ, ਅੱਜ ਸਾਰੇ ਪਿੰਡ ਦੇ ਫੱਟੇ ਚੱਕਦੇ ਨੇ ਆਪਾਂ।
ਲੈ ਫਿਰ
ਆਪਾਂ ਜਿੱਤਣਾਗਾ।
ਬਈ ਠੀਕ ਆ ਏ।
ਹਾਂ।
ਹਾਂ, ਦਾਰੂ ਦਰੂ ਦੀ ਕੋਈ ਪਰਵਾਹ ਨਾ ਮੰਨੀ।
ਦੇਖ ਫਿਰ
ਹਾਂ,
ਦਾਰੂ ਤਾਂ ਆਪਾਂ ਕਿੰਨੇ ਆਖੇ ਗੱਡੀ ਇੱਥੇ ਮੰਗਾ ਲਾਂਗੇ, ਮੈਂ ਪੀਕ ਅਪ ਹੋਊਗੀ ਤਰਦੀ।
ਠੀਕ ਆ ਏ। ਠੀਕ,
ਐਤਕੀ ਪੱਕੀ ਐ।
ਹਾਂ, ਲਓ ਲਾਓ ਗੁੜ ਗੁੜ, ਕੋਈ ਨੱਕਾ ਨੁਕਾ ਵੀ ਦੇਖਾਂਗੇ, ਪਾਣੀ ਚੱਲੀ ਜਾਂਦਾ ਮੋਟਰ ਦਾ।
ਪਰਵਾਹ ਨਾ ਮੰਨ ਬਈ, ਤੇਰੇ ਨਾਲ ਜਦੋਂ ਖੜੇ ਆ। ਕੋਈ ਗੱਲ ਨਹੀਂ ਬਈ, ਪੇਕ ਤਾਂ ਲਾ ਲਈਏ ਫਿਰ ਇੱਕ ਅੱਧਾ।
ਉਹ ਲਾ ਲਓ ਭੈਣ ਦੇ ਵੀਰੋ, ਉਹਨਾਂ ਕਿਤੇ ਪਾਣੀ ਵਿੱਚ ਟੱਪ ਜੇ ਪਹੀ ਪੁਹੀ ਕਿਸੇ ਪਾਸੇ ਹੋਰ।
ਲਾ ਦੇ ਬਈ ਯਾਰ।
ਉਹ ਨੜ ਗਿਆ ਨਾ, ਦੇਖ ਕੇ ਲਾਈ ਓਏ।
ਓਏ ਕੋਈ ਚੱਕਰ ਹੀ ਨਹੀਂ ਬਾਈ, ਪਾਣੀ ਦਾ ਅੱਗੇ ਬਥੇਰਾ।
ਟੇਕਿੰਗ ਵਾਲੀ ਪਾ
ਬਿਨ ਪਾਣੀ ਤੂੰ ਰੁੱਖੇ ਓਏ। ਸਾਨੂੰ ਫੜਾ, ਮੈਂ ਵੀ ਲਾਵਾਂ ਇੱਕ ਅੱਧਾ।
ਚੱਲਦੀ ਹੈ।
ਲੈ ਬਾਈ,
ਇਹ ਤਾਂ ਨਹੀਂ ਬੜੀ ਭੈਣ ਦੇ ਵੀਰੋ, ਕਿਤੇ ਮਰਵਾ ਦਿਓ।
ਨਹੀਂ ਨਹੀਂ, ਪੀਲਾ ਪੀਲਾ ਉਨੀ ਤੇਜ਼ ਹੈ।
ਕੋਈ ਚੱਕਰ ਹੀ ਨਹੀਂ ਹੈਗਾ ਬਾਈ।
ਉਹ ਚੱਕ ਕੇ ਲਿਆਣੇ ਔਖੇ ਹੋ ਜਾਓਗੇ ਫੇਰ, ਆਖੋਗੇ ਦੱਸਿਆ ਨਹੀਂ।
ਨਹੀਂ
ਮਰਜ਼ੀ ਹੈ ਭਾਈ ਤੁਹਾਡੀ।
ਪੀਲਾ ਪੀਲਾ ਬਾਈ।
ਇਹ ਆ ਓਏ, ਇਹ ਵੱਧ ਹੈ
ਹੈ ਤੇਜ਼ ਹੈ,
ਇਹ ਤਾਂ ਫਿਰ ਆਈ ਹੁੰਦੀ ਆ ਬਾਈ।
ਤੇ
ਇਹਦਾ ਹੀ ਹੁੰਦੀ ਹੈ ਫਿਰ।
ਲੈ ਲੋ ਫਿਰ, ਮਾੜਾ ਮੋਟਾ ਤੁਰ ਫਿਰ ਕੇ ਦੇਖੀਏ।
ਮੈਂ ਕਹਿੰਦਾ ਇੱਕ ਤਾਂ ਫਿਰ ਉਹਨਾਂ ਨਾਲ ਹੀ
ਹੋਰ ਲੈਣਾ, ਹੋਰ ਲੈ ਲਓ, ਹੋਰ ਲੈ ਆਵਾਂਗੇ।
ਬਾਈ, ਫਿਰ ਇੱਕ ਲਾ ਲਾਂਗੇ ਛੋਟਾ ਜਿਹਾ, ਬਾਹਲਾ ਨਹੀਂ ਲਾਉਂਦਾ ਹੈਗਾ ਮੈਂ।
ਚੱਲ ਫਿਰ ਕੈਰਾ ਕੁਰਾ ਵੀ ਦੇਖ ਕੇ ਆਇਆ, ਕਿਤੇ ਪਰਲੇ ਪਾਸੇ ਨਾ ਟੱਪ ਜੇ।
ਇਹ ਆਈ ਨਹੀਂ ਕਰਾਉਂ
ਚੱਲ ਦੇਖੀਏ ਕਿਵੇਂ ਆ, ਕਿਤੇ ਪੀ ਜਾਵਾਂਗੇ, ਲਈ ਚੱਲਾਂਗੇ ਆਪਾਂ, ਕੀ ਉਹ ਕਰਨਾਗਾ।
ਫਿਰ ਦੇਖ ਕੇ ਆਈਏ।
ਭੈਣ ਦੇ ਵੀਰਾ, ਪਈ ਪਈ ਨਾ ਟੱਪ ਜੇ ਪਾਣੀ ਕਿਤੇ।
ਸਾਲੇ ਸਰੀ
ਓਏ ਜੱਟ ਮਾਰਦਾ ਬੜਕਾ ਓਏ।
ਇਹਦੇ ਨਾਲ ਤਾਂ ਕਿੱਥੇ ਸਰੀ ਮੇਰਾ।
ਚੱਕ ਓਏ ਕਹੀ ਚੱਕ, ਨੜ ਗਿਆ ਨਾ।
ਓਏ ਚੱਕਦਾ ਬਾਈ ਕਹੀ
ਪਾਣੀ ਦੇਖ ਪਹਿਲਾਂ ਕਿੱਥੇ ਪਈ ਜਾਂਦਾ ਆਪਣੇ ਭੈਣ ਦੇ ਵੀਰਾ।
ਆ ਇੱਥੇ ਜੇ ਨੱਕਾ ਜਿਹਾ ਪੈਂਦਾ ਸੀ।
ਨੱਕੇ ਦੇ ਭੁਲੇਖੇ ਨਾ ਰਹਿ ਜੀ ਕਿਤੇ, ਪਾਣੀ ਪਿੱਛੇ ਪਈ ਜਾਂਦਾ ਹੋਵੇ।
ਚੱਲ ਫਿਰ ਕੁਛ ਨਹੀਂ ਹੁੰਦਾ, ਚੱਕਦਾ ਫੱਟੇ ਆਪਾਂ, ਡਰ ਕੇ ਰਹਿਣਾ ਨਹੀਂ ਤਾਂ।
ਓਏ ਫੁੱਲ ਗੱਡੀਆਂ ਕਰਨੀਆਂ ਅੱਜ ਆਪਾਂ।
ਉਹ ਬੈਠਾ ਸ਼ਿਕਾਰ, ਸੁੱਕਾ ਨਹੀਂ ਜਾਣ ਦੇਣਾ ਅੱਜ। ਸਹੁੰ ਖਾ ਕੇ ਆਇਆ ਮੈਂ ਵੀ, ਹਜੇ ਤੇ ਇਹਦਾ ਮਾਲਕ ਬਾਕੀ ਆ। ਚੱਲ ਕੋਈ ਨਹੀਂ, ਉਹਦੀ ਵਾਰੀ ਵੀ ਆ ਜੂ, ਪਹਿਲਾਂ ਇਹਨੂੰ ਤਾਂ ਲਵੇ ਲਾਵਾਂ।
ਦਾਰੂ ਤਾਂ ਮੁੱਕ ਗਈ, ਹੁਣ ਕੀ ਕਰੀਏ?
ਉਹ ਹੋਰ ਲਿਆਉਨੇ ਆ, ਦੱਸ ਕਿਹੜੀ ਪੀਣੀ ਐ?
ਤੂੰ ਕੌਣ ਆ ਹੁਣ?
ਪਛਾਣਿਆ ਨਹੀਂ? ਆ ਥੋੜੇ ਦਿਨ ਪਹਿਲਾਂ ਜਿਹਦੀ ਘਰ ਵਾਲੀ ਨੂੰ ਇੱਥੇ ਲੈ ਕੇ ਆਏ ਸੀ ਨਾ ਤੁਸੀਂ, ਕਤਲ ਕੀਤਾ, ਮੈਂ ਉਹਦੇ ਘਰ ਵਾਲਾ।
ਅੱਛਾ, ਹੁਣ ਤੂੰ ਬਦਲਾ ਲੈਣ ਆਇਆ।
ਬਦਲਾ ਬਸ ਤੇਰੇ ਮਾਲਕ ਦੇ ਹੁਣ ਸੀਨੇ ਵਿੱਚ ਦੀ ਗੋਲੀ ਕੱਢਣੀ ਆ।
ਉਹ ਅਸਲਾ ਲੈ ਕੇ ਕੀ ਬਦਮਾਸ਼ੀ ਕਰਦਾ? ਇੱਕ ਚ ਜੋਰਾ ਦਾ ਜਾਂ ਦੋ ਦੋ ਹੱਥ।
ਉਹ ਚੱਲ ਤੇਰੀ ਹਾਰੀ ਵੀ ਪੂਰੀ ਕਰ ਦਿੰਨੇ ਆ। ਰੱਖ ਤਾ ਅਸਲਾ, ਆ ਜਾ ਫਿਰ।
ਬੱਲੇ, ਓ ਬਾਈ ਬੱਲੇ।
ਆ ਜਾ ਬਈ ਨੰਗਿਆ।
ਆ ਗਿਆ ਭੈਣੇ, ਆ ਗਿਆ।
ਉਹ ਤਾਂ ਬਾਹਰ ਨੂੰ ਗਿਆ ਹੋਇਆ ਬਾਈ।
ਕਿੱਧਰ ਭੱਗ ਗਿਆ ਉਹ?
ਪਤਾ ਨਹੀਂ, ਤੈਨੂੰ ਪਤਾ ਤਾਂ ਹੈਗਾ ਪਿੰਡ 'ਚ ਕੀ ਭਾਣਾ ਵਰਤਿਆ ਪਿਆ ਗਾ।
ਭਾਣਾ ਵਰਤਿਆ ਪਿਆ? ਕਿਹੜਾ ਭਾਣਾ?
ਤੈਨੂੰ ਪਤਾ ਨਹੀਂ ਬਾਈ, ਉਹਦੀ ਬਾਈ ਦੀ ਘਰ ਵਾਲੀ ਨਾਲ ਕੀ ਕੁੱਤਾ ਹੋਇਆ।
ਤੂੰ ਭੈਣੇ ਨਵੀ ਦੀ ਗੱਲ ਕਰਦੀ ਆਂ?
ਹੋਰ ਬਾਈ, ਉਹੀ ਗੱਲ ਕਰਦੀ ਆ, ਹੋਰ ਕਿਹਦੀ ਗੱਲ ਕਰਦੀ ਆਂਗੀ, ਤੈਨੂੰ ਨਹੀਂ ਪਤਾ ਹੈਗਾ।
ਉਹ ਤਾਂ ਮੇਰੇ ਕੋਲੇ ਆਇਆ ਸੀ। ਗਾਹਾਂ ਨਾਲ ਗੱਲ ਕਰੀ ਭੈਣ ਬਣ ਕੇ, ਮੈਂ ਤਾਂ ਤੇਰੇ ਕੋਲੇ ਗੱਲ ਕਰਦਾ। ਛੁੱਟੀ ਕੱਟ ਕੇ ਗਿਆ, ਮੇਰੇ ਕੋਲੇ ਆਇਆ ਸੀ। ਗੱਲਾਂ ਸਾਡੀਆਂ ਜਿਹੜੀਆਂ ਹੋਈਆਂ ਉਹੀ ਕਰੀਆਂ ਮੈਂ ਤਾਂ ਉਹਦੇ ਨਾਲ।
ਕੀ ਗੱਲਾਂ ਕੀਤੀਆਂ ਸੀ ਬਈ?
ਉਹ ਮੈਂ ਹੀ ਦੱਸਿਆ ਸੀ ਉਹਨੂੰ ਵੀ ਤੇਰੇ ਘਰ ਵਾਲੀ ਨਾਲ ਆਹ ਕੰਮ ਹੋ ਗਿਆ। ਉਹ ਤਾਂ ਮੈਂ ਤੇ ਬੱਲੇ ਨਹੀਂ ਦੇਖਿਆ ਗਾ ਖੜ ਕੇ, ਜਿਹੜਾ ਉਹਦੀ ਘਰ ਵਾਲੀ ਨਾਲ ਹੋਇਆ। ਇੰਨਾ ਬੁਰਾ ਹਾਲ ਤਾਂ ਮੈਂ ਅਜੇ ਤੱਕ ਨਹੀਂ ਦੇਖਿਆ।
ਬਾਈ ਉਹੀ ਗੱਲ ਆ, ਸਾਡਾ ਵੀ ਹੁਣ ਫੌਜ 'ਚ ਹੀ ਆ, ਨਵੀਂ ਨਹੀਂ ਉਹਦੀ ਡਿਊਟੀ ਹੈਗੀ ਮੇਰੇ ਪੁੱਤ ਦੀ। ਮੈਨੂੰ ਤਾਂ ਐਂ ਡਰ ਲੱਗਦਾ ਗਾ, ਮੇਰਾ ਪੁੱਤ ਦਾ ਉਹਦੇ ਨਾਲ ਸ਼ੁਰੂ ਤੋਂ ਹੀ ਸਾਥ ਹੈਗਾ, ਉਹਦਾ ਘਰ ਤਾਂ ਪੱਟਿਆ ਗਿਆ, ਕਿਤੇ ਮੇਰਾ ਘਰ ਨਾ ਪੱਟਿਆ ਜਾਵੇ ਬਈ। ਤੈਨੂੰ ਪਤਾ ਕਿਹੜੇ ਹੀਲਿਆਂ ਨਾਲ ਨਾ ਮੈਂ ਆਪਦਾ ਜਵਾਕ ਪਾਲਿਆ ਗਾ। ਆ ਘਰ ਵੀ ਨਹੀਂ ਸਾਤੋਂ ਦੋ ਇੱਟਾਂ ਵੀ ਨਹੀਂ ਲੱਗੀਆਂ ਹੈਗੀਆਂ ਵੀ ਚੱਲ ਜਵਾਕ ਫੌਜ 'ਚ ਵਗ ਜੇ, ਫੌਜ 'ਚ ਵਗ ਜੇ। ਜਿਹੜੇ 2 ਰੁਪਏ ਆਉਂਦੇ ਸੀ ਬਈ, ਅਸੀਂ ਉਹਦੇ ਤੇ ਰਣੀ ਚਣੀ ਕਰਕੇ ਲਾਤੀ।
ਉਹ ਤਾਂ ਭੈਣੇ ਮੈਂ ਸਮਝਦਾ ਗੱਲ ਨੂੰ।
ਕਿਸੇ ਦੀ ਘਰ ਵਾਲੀ ਨਾਲ ਇੰਨਾ ਬੁਰੀ ਹਾਲਤ ਹੋਈ ਹੈ, ਜੇ ਤੇਰਾ ਮੁੰਡਾ ਆ ਵੀ ਜਾਊ ਤਾਂ ਵੀ ਮਾੜਾ ਨਹੀਂ। ਸੂਰਮੇ ਸਾਥ ਦਿੰਦੇ ਹੁੰਦੇ ਆ।
ਬਈ ਸੂਰਮੇ ਸਾਥ ਤਾਂ ਦਿੰਦੇ ਨੇ, ਪਰ ਨਾ ਜਿਹਦੇ ਕੱਲਾ ਕਹਿਰਾ ਪੁੱਤ ਹੋ ਉਹਨੂੰ ਵੀ ਪੁੱਛ ਕੇ ਦੇਖ ਨਾ, ਜਦੋਂ ਮਾਂ ਦਾ ਕੇ ਘਰ ਹੀ ਮੁੱਦਾ ਵੱਜ ਗਿਆ, ਪਿੱਛੇ ਦੇਖਣ ਨੂੰ ਨਾ ਕਿਸ ਮਿਲਿਆ, ਫਿਰ ਕਰੂ ਵੀ ਕੀ? ਬਈ ਸਾਡੀ ਤਾਂ ਨਾ ਸਾਡੇ ਪੁੱਤ ਦੀ ਆਸਾਂ ਨੇ, ਹੋਰ ਕਾਸੇ ਤੇ ਨਹੀਂ। ਮੈਂ ਇਹੀ ਗੱਲੋਂ ਡਰਦੀ ਆਂਗੀ ਹੁਣ ਵੀ ਮੇਰਾ ਜਵਾਕ ਜੇ ਘਰੇ ਆ ਗਿਆ ਨਾ, ਮੈਨੂੰ ਪਤਾ ਉਹਨੇ ਨਵੀਂ ਦਾ ਖਹਿੜਾ ਛੱਡਣਾ ਨਹੀਂ ਤੇ ਸਾਡਾ ਘਰ ਪੱਟਿਆ ਜਾਊ। ਮੈਂ ਤਾਂ ਕਹਿੰਦੀ ਹਾਂ, ਹੇ ਸੱਚੇ ਪਾਤਸ਼ਾਹ, ਮੇਰੇ ਪੁੱਤ ਨੂੰ ਤਾਂ ਨਾ ਛੁੱਟੀ ਨਾ ਮਿਲੇ।
ਉਹ ਐਂ ਨਹੀਂ ਕਹਿੰਦੇ ਹੁੰਦੇ ਭੈਣੇ, ਕਿਸੇ ਦੀ ਘਰ ਵਾਲੀ ਦਾ ਕਤਲ ਹੋਇਆ।
ਬਈ ਇਹ ਤਾਂ ਮੈਂ ਕਹਿਨੀ ਆ ਵੀ ਮਾੜੀ ਗੱਲ ਹੋਈ ਆ, ਪਹਿਲਾਂ ਸਾਡੇ ਨਾਲ ਉਹਨਾਂ ਨੇ ਬਥੇਰਾ ਕੁਛ ਕੀਤਾ ਗਾ, ਸਾਡੀ ਜ਼ਮੀਨ ਦੱਬ ਲਈ, ਸਾਡੇ ਕੋਲੇ ਹੈ ਕੀ ਹੈਗਾ ਹੁਣ?
ਚੱਲ ਕੋਈ ਨਾ, ਚੱਲ ਠੀਕ ਆ ਭੈਣੇ, ਤੂੰ ਬਣਾ ਰੋਟੀ ਰਾਟੀ, ਫਿਰ ਮੈਂ ਜਾਣਾ ਹੈ।
ਬਾਈ ਤੂੰ ਕਿਵੇਂ ਆਇਆ ਸੀ, ਮੈਨੂੰ ਐਂ ਤਾਂ ਦੱਸ ਦੇ। ਮੈਂ ਤਾਂ ਉਹੀ ਗੱਲ ਆਹੀ ਰੋਣੇ ਲੈ ਕੇ ਬਹਿ ਗਈ। ਪਿੰਡ 'ਚ ਤਾਂ ਤਵੇ ਮੁੱਦੇ ਵੱਜੇ ਪਏ ਨੇਗੇ, ਬਸ ਇੱਕ ਸਰਦਾ ਨਹੀਂ ਢਿੱਡ ਥਾਪੜੇ ਬਿਨਾਂ।
ਚੱਲ ਮੈਂ ਤਾਂ ਬਾਈ ਕੋਲੇ ਆਇਆ ਸੀ, ਤੂੰ ਤਾਂ ਹੋਰ ਹੀ ਗੱਲਾਂ ਛੇੜ ਲਈਆਂ।
ਬਾਈ ਅੱਜ ਮੇਰੇ ਨਿਹਾਲ ਨੇ ਵੀ ਛੁੱਟੀ ਆਉਣਾ ਗਾ, ਮੈਨੂੰ ਆਇਆ ਮੇਰਾ ਜਵਾਕ ਮਸਾਂ ਘਰੇ ਆਊਗਾ, ਪਰ ਨਾ ਬਾਈ ਮੇਰਾ ਐਂ ਜੀ ਕਰਦਾ ਵੀ ਨਵੀਂ ਦੇ ਨਾਲ ਮੈਂ ਉਹਨੂੰ ਰਲ ਨਾ ਦੇਵਾਂ।
ਉਹ ਚੱਲ ਭੈਣੇ, ਆਹ ਤਾਂ ਬਾਹਲੀ ਵਧੀਆ ਗੱਲ ਹੈ, ਆ ਜਾਊਗਾ ਜਵਾਕ, ਮਹੀਨਾ ਡੇਢ ਮਹੀਨਾ ਲਾ ਜਾਊਗਾ। ਰਹੀ ਗੱਲ ਵਰਤਨ ਦੀ, ਦੋਨੇ ਬਚਪਨ ਦੇ ਯਾਰ ਆ ਜੁੰਡੀ ਦੇ, ਨਾ ਤਾਂ ਉਹਨੂੰ ਉਹਦੇ ਬਿਨਾਂ ਸਰੇ, ਨਾ ਉਹਨੂੰ ਉਹਦੇ ਬਿਨਾਂ ਸਰੇ। ਕੋਈ ਨਾ, ਆ ਜਾਣ ਦੇ ਛੁੱਟੀ, ਲਾ ਜਾਊਗਾ ਥੋੜ੍ਹਾ ਜਿਹਾ ਟਾਈਮ।
ਬਾਈ ਆਏ ਨਹੀਂ ਮੈਂ ਕਹਿੰਦੀ ਮੇਰਾ ਪੁੱਤ ਮਸਾਂ ਆਊਗਾ, 6 ਮਹੀਨੇ ਆ ਕੇ ਮਾਵਾਂ ਦੀਆਂ ਤਾਂ ਅੱਖਾਂ ਤਰਸ ਜਾਂਦੀਆਂ ਨੇ ਆਪਦੇ ਪੁੱਤ ਨੂੰ ਦੇਖਣ ਨੂੰ। ਬਸ ਇੱਕ ਅਨਸਰ ਦੇ ਨੂੰ ਨਾ ਫੌਜ 'ਚ ਸਾਨੂੰ ਤੋਰਨਾ ਪਿਆ ਭਾਈ, ਤੈਨੂੰ ਪਤਾ ਘਰ ਦੀਆਂ ਮਜਬੂਰੀਆਂ ਮਾਰਦੀਆਂ ਨੇ। ਪਰ ਨਾ ਮੈਂ ਜੱਗੇ ਤੋਂ ਬਾਹਲਾ ਡਰ ਲੱਗਦਾ ਬਾਈ, ਤੈਨੂੰ ਪਤਾ ਉਹ ਕਿਹੋ ਜਿਹਾ ਬੰਦਾ ਗਾ। ਮੈਨੂੰ ਆਇਆ ਜੇ ਮੇਰਾ ਪੁੱਤ ਆ ਗਿਆ ਨਾ, ਨਵੀਂ ਨਾਲ ਰਲ ਗਿਆ, ਕਿਤੇ ਸਾਡਾ ਘਰ ਨਾ ਖਰਾਬ ਹੋ ਜੇ।
ਉਹ ਭੈਣੇ ਕਿਹੜੀਆਂ ਗੱਲਾਂ ਕਰਦੀ ਐ? ਹੈਂ, ਐਂ ਜੱਗਾ ਮੂੰਹ 'ਚ ਪਾ ਜਾਊਗਾ? ਹੋਰ ਹੀ ਮਰੀ ਜਾਨੀ ਐ। ਨਾਲੇ ਤੇਰੇ ਪੁੱਤ ਨਾਲ ਜੱਗੇ ਦੀ ਕੀ ਦੁਸ਼ਮਣੀ ਐ? ਦੁਸ਼ਮਣੀ ਤਾਂ ਨਵੀਂ ਨਾਲ ਆ ਗਈ। ਐਵੇਂ ਨਹੀਂ ਕਰੀਦਾ ਹੁੰਦਾ। ਚੱਲ ਤੂੰ ਤਾਂ ਹੋਰ ਹੀ ਗੱਲਾਂ ਛੇੜ ਕੇ ਬਹਿ ਗਈ ਭੈਣੇ। ਚੱਲ ਮੈਂ ਜਾਨਾ, ਲਾਣੇਦਾਰ ਨੂੰ ਸੁਨੇਹਾ ਲਾ ਦੀ।
ਚੰਗਾ ਬਈ, ਲਾ ਦੋ।
ਇਹ ਤਾਂ ਕਹਿੰਦਾ ਹੋਰ ਗੱਲਾਂ ਛੇੜ ਕੇ ਬਹਿ ਗਈ। ਮੇਰਾ ਪੁੱਤ ਵੀ ਕੱਲਾ ਕਹਿ ਗਾ, ਮਾਂ ਨੂੰ ਪੁੱਛ ਕੇ ਦੇਖੋ ਕਿ ਜਿਹਦੇ ਪੁੱਤ ਫੌਜ 'ਚ ਵਗ ਜਾਂਦੇ ਨੇ, ਜੇ ਇੰਨਾ ਵੀ ਨਾ ਰਲ ਗਿਆ ਨਾ, ਮੈਨੂੰ ਪਤਾ ਜਿਹੜੇ ਗੱਲੋਂ ਮੈਂ ਡਰਦੀ ਆ ਨਾ, ਉਹ ਗੱਲ ਹੋਊਗੀ।
ਲੈ ਮੰਮੀ, ਮੈਂ ਪਿੰਡ 'ਚ ਗੇੜਾ ਮਾਰਿਆ ਮਾਂ।
ਪੁੱਤ ਹੁਣ ਤੂੰ ਪਿੰਡ 'ਚ ਕੀ ਕਰੇਂਗਾ? ਰਾਤ ਤਾਂ ਤੂੰ ਛੁੱਟੀਓਂ ਆਇਆ।
ਨਹੀਂ ਤਾਂ ਮੰਮੀ ਗਰਾਊਂਡ ਜਾਊਂ ਮੈਂ, ਨਾਲੇ ਨਵੀਂ ਵੀਰੇ ਨੂੰ ਮਿਲ ਆਊਂਗਾ, ਅਸੀਂ ਇਕੱਠੇ ਸੀ ਡਿਊਟੀ ਤੇ।
ਪੁੱਤ ਦਿਨ ਚੜ ਜਾਂਦੇ, ਹਜੇ ਦਿਨ ਤਾਂ ਸਮਾਰ ਕੇ ਚੜ ਜਾਂਦੇ, ਦਿਨ ਤਾਂ ਹਜੇ ਚੜਿਆ ਨਹੀਂ। ਤੂੰ ਹੁਣ ਨਵੀਂ ਨੂੰ ਮਿਲ ਕੇ ਕੀ ਕਰੇਂਗਾ? ਨਾ ਮੇਰੀ ਗੱਲ ਸੁਣ ਪੁੱਤ।
ਹਾਂਜੀ ਮੰਮੀ ਜੀ, ਬੋਲੋ।
ਪੁੱਤ ਤੂੰ ਨਵੀਂ ਨੂੰ ਨਾ ਹਜੇ ਠਹਿਰ ਕੇ ਮਿਲ ਲਈ, ਕੋਈ ਗੱਲ ਨਹੀਂ, ਹਜੇ ਤਾਂ ਤੂੰ ਇੱਥੇ ਹੀ ਆਂਗਾ। ਨਾ ਮੈਂ ਤੈਨੂੰ ਐਂ ਕਹਿੰਦੀ ਸੀ, ਜਿਹੜੀਆਂ ਆਪਾਂ ਸੁੱਖਾਂ ਦੇਣੀਆਂ ਨੇ, ਪਹਿਲਾਂ ਸੁੱਖਾਂ ਲਾ ਦੀਏ, ਨਹੀਂ ਤਾਂ ਤੇਰੀ ਭੂਆ ਬਾਹਲਾ ਕਹੀ ਜਾਂਦੇ ਆ, ਨਾ ਉੱਥੇ ਜਾਈਏ।
ਉਹ ਨਹੀਂ ਨਹੀਂ ਮਾਂ, ਮੈਂ ਜਾ ਆਵਾਂ ਮਾੜਾ ਜਿਹਾ।
ਮਣਾ ਇਹ ਤਾਂ ਮੇਰੇ ਕਹੇ ਤੋਂ ਰੁਕਦਾ ਨਹੀਂ, ਕਹਿੰਦਾ ਮੈਂ ਜਾ ਆਵਾਂ। ਜਿਹੜੀ ਗੱਲੋਂ ਮੈਂ ਡਰਦੀ ਆ ਨਾ, ਬਸ ਉਹੀ ਗੱਲ ਆ ਗਈ ਕਿ ਮੇਰੇ ਇੱਕ ਵਾਰੀ ਵੀ ਕਹੇ ਤੋਂ ਰੁਕ ਜੇ ਨਾ। ਮੈਂ ਟਾਲ ਮਟੋਲੇ ਤਾਂ ਬਥੇਰੇ ਕੀਤੇ ਸੀ, ਹੁਣ ਰੁਕਿਆ ਫੇਰ ਵੀ ਨਹੀਂ।
ਉਹ ਨਿਕਲਿਆ ਮੇਰੇ ਸਾਲਿਆਂ ਦੀਆਂ ਤੜਕੇ ਦੀਆਂ ਬਾੜੀਆਂ ਹਜੇ ਤੱਕ ਨਹੀਂ ਨਿਕਲਦੀਆਂ। ਉਹ ਨਿਕਲਿਆ ਉਹ ਕੀ ਕਰੂ ਕੋਈ? ਲੈ ਤੜਕੇ 9 ਵਜੇ ਦੀਆਂ ਬਾੜੀਆਂ ਹਜੇ ਤੱਕ ਆਥਣ ਹੋ ਗਿਆ, ਹਜੇ ਬਾਹਰ ਨਹੀਂ ਨਿਕਲੀਆਂ। ਹਜੇ ਤਾਂ ਬਈ ਜਾ 10 ਮਿੰਟ, ਪਤਾ ਨਹੀਂ ਕਿੰਨਾ ਕੁ ਟਾਈਮ ਲਾਉਣਗੀਆਂ। ਪਰ ਕੀ ਕਰਨ, ਗਰਮੀ ਹੈ ਹੀ ਬਾਹਲੀ, ਬਾਹਰ ਨਿਕਲਦੀਆਂ ਨਹੀਂ। ਇਹਨਾਂ ਨੂੰ ਵੀ ਆਰਾਮਦਾਰੀ ਇੱਥੇ ਹੀ ਮਿਲਦੀ ਆ, ਘਰੇ ਕਾਹਨੂੰ ਮਿਲਦੀ ਆ ਇਹਨਾਂ ਨੂੰ? ਆ ਜਾਓ। ਇਹਨਾਂ ਨੇ ਤਾਂ ਮੈਨੂੰ ਹਮਾ ਮਾਰਿਆ, ਪਤਾ ਨਹੀਂ ਕੀ ਹੋਇਆ। ਤੜਕੇ ਦਾ ਮੈਂ ਡਿੱਕੀ ਆ ਨਾ ਇਹਨਾਂ ਨੂੰ, ਛੱਪੜ 'ਚ ਨਹੀਂ ਬਾੜਨਾ ਬਸ ਇਹ ਤੋਂ ਬਾਅਦ ਜਿਹੜਾ।
ਉਹ ਫਿਰ ਘਰੇ ਨਵਾ ਦਿਆ ਕਰਦੇ, ਛੱਪੜ 'ਚ ਨਹੀਂ ਵੜਨਾ ਤਾਂ।
ਉਹ ਨਵੀ ਤੂੰ?
ਹਾਂ ਬਈ, ਤੈਨੂੰ ਇੱਕ ਗੱਲ ਦੱਸਣੀ ਸੀ। ਉਹ ਜਿਹੜਾ ਨਾਲ ਨਹੀਂ ਹੁੰਦਾ ਜੱਗੇ ਦੇ।
ਖੜ ਜਾ।
ਉਹ ਕੀ ਹੋਇਆ?
ਕਿਹੜੀ ਗੱਲ ਦੱਸਣੀ ਹੈ ਹੁਣ ਦੱਸ।
ਉਹ ਜਿਹੜਾ ਜੱਗੇ ਦੇ ਨਾਲ ਨਹੀਂ ਸੀ, ਤੂੰ ਕਹਿੰਦਾ ਸੀ, ਉਹਦਾ ਕਤਲ ਕਰਤਾ ਮੈਂ। ਉਹ ਕੀ ਹੋਇਆ? ਕਿਉਂ ਘਬਰਾਈ ਜਾਂਦਾ? ਕੀ ਗੱਲ? ਕਿ ਤੈਨੂੰ ਯਕੀਨ ਨਹੀਂ ਹੋ ਰਿਹਾ?
ਯਕੀਨ ਤਾਂ ਮੈਨੂੰ ਬਚਪਨ ਦੀ ਹੈ ਤੇਰੇ ਤੇ।
ਓਏ ਇਹ ਤਾਂ ਸ਼ੁਕਰ ਕਰ ਵੀ ਉਹਦੇ ਨਾਲ ਜੱਗਾ ਨਹੀਂ ਸੀ, ਨਹੀਂ ਤਾਂ ਮੈਂ ਅੱਜ ਹੀ ਗੱਡੀ ਚਾੜ ਦੇਣਾ ਸੀ ਉਹਨੂੰ ਵੀ।
ਕਿਸੇ ਨੇ ਦੇਖਿਆ ਤਾਂ ਨਹੀਂ?
ਉਹ ਕਿਸੇ ਨੇ ਨਹੀਂ ਦੇਖਿਆ, ਨਾ ਖੇਤ 'ਚ ਉੱਥੇ ਕੋਈ ਹੈਗਾ ਸੀ, ਕੱਲਾ ਸੀ। ਝੰਬਤਾ ਮੈਂ। ਕਹਿੰਦਾ ਹਥਿਆਰ ਲੈ ਕੇ ਆਇਆ, ਹਥਿਆਰ ਰੱਖ ਦੇ, ਆ ਜਾ ਦੇਖ ਲੈਣਾ ਦੋ ਦੋ ਹੱਥ। ਮੈਂ ਕਿਹਾ ਦੇਖ ਲਾ, ਆ ਫੌਜ ਦੀ ਟ੍ਰੇਨਿੰਗ ਕਰੀ ਆ, ਹੱਥ ਨਾ ਲੋਹੇ ਵਰਗੇ ਬਣੇ ਪਏ ਸੀ। ਮਾਰ ਕੇ ਮੁੱਕੀ ਸਿਰ 'ਚ ਥਾਂ ਬਦਲਾਤਾ।
ਉਹ ਚਲੋ ਤਾਂ ਠੀਕ ਹੈ ਨਵੀ, ਨੌਕਰੀ ਮਸਾਂ ਮਸਾਂ ਮਿਲਦੀ ਆ, ਇਹ ਗੱਲ ਦਿਮਾਗ 'ਚ ਬਹਾ ਕੇ ਚੱਲ।
ਉਹ ਨਹੀਂ ਬਾਈ, ਇਹ ਮੈਂ ਤੈਨੂੰ ਗੱਲ ਉਦੋਂ ਵੀ ਕਹੀ ਸੀ। ਹੁਣ ਨੌਕਰੀ ਤੋਂ ਮੈਂ ਕੀ ਕਰਾਉਣਾ ਹੈ ਜਦੋਂ ਮੇਰਾ ਪਰਿਵਾਰ ਹੀ ਨਹੀਂ ਰਿਹਾ। ਉਹ ਮੇਰੀ ਘਰ ਵਾਲੀ ਮੇਰੀ ਦੁਨੀਆ ਸੀ। ਉਹ ਪਾਪੀਆਂ ਨੇ ਇਹ ਵੀ ਨਹੀਂ ਸੋਚਿਆ ਵੀ ਉਹਦੇ ਜਵਾਕ ਹੋਣ ਵਾਲਾ। ਉਹ ਇੰਨਾ ਤਾਂ ਸੋਚ ਸਕਦੇ ਸੀ। ਮੇਰਾ ਤਾਂ ਹੱਸਦਾ ਖੇਡਦਾ ਘਰ ਪੱਟੀ ਮੇਸ ਕਰਤੀ ਉਹਨਾਂ ਨੇ।
ਮੈਂ ਤੇਰਾ ਦੁੱਖ ਸਮਝਦਾ ਚੰਗੀ ਤਰ੍ਹਾਂ ਵੀ ਘਰ ਵਾਲੀ ਕੀ ਹੁੰਦੀ ਹੈ, ਬੰਦੇ ਤੇ ਕੀ ਗੁਜ਼ਰਦੀ ਹੈ। ਟੱਬਰ ਇੱਕ ਟੱਬਰ ਹੀ ਹੁੰਦਾ, ਜਿਹਦੇ ਨਾਲ ਸਾਂਝਾਂ ਹੋਣ ਨਾ ਪਿਆਰ ਦੀਆਂ, ਉਹ ਦੁੱਖ ਮੈਂ ਚੰਗੀ ਤਰ੍ਹਾਂ ਸਮਝਦਾ।
ਬਸ ਫਿਰ ਬਈ ਹੁਣ ਤੂੰ ਇਹ ਸੋਚ ਵੀ ਮੈਂ ਉੱਥੇ ਨੌਕਰੀ ਕਿਵੇਂ ਕਰ ਲੈਂਦਾ। ਮੈਨੂੰ ਤਾਂ ਉੱਥੇ ਆ ਯਾਦਾਂ ਹੀ ਮਾਰ ਦਿੰਦੀਆਂ ਵੀ ਜੇ ਬਦਲਾ ਨਾ ਨਾ ਲੈਂਦਾ, ਬਸ ਮੇਰੀਆਂ ਰਗਾਂ ਦਾ ਖੂਨ ਇਹ ਕਹਿੰਦਾ ਵੀ ਤੂੰ ਤਾਂ ਕਾਇਰ ਆ ਬਹੁਤ ਵੱਡਾ, ਜਿਹੜਾ ਆਪਣੀ ਘਰ ਵਾਲੀ ਦਾ ਬਦਲਾ ਨਹੀਂ ਲੈ ਸਕਿਆ।
ਡਾਕੂਆਂ ਦੀ ਲਹਿਰ ਇੱਕ, ਜੇ ਕਹੇਂ ਮਿਲਾਦਾ ਫਿਰ।
ਪਰ ਯਾਰ ਮੇਰਾ ਘਰ-ਬਾਰ, ਇਹ ਸਾਰਾ ਕੁਝ ਮੈਂ ਕੀ ਕਰੂੰ?
ਮੈਂ ਤੈਨੂੰ ਇੱਕ ਗੱਲ ਕਹਿਣਾ।
ਬੋਲ ਬਾਈ, ਦੱਸ।
ਇਹ ਦੱਲੇ ਲੋਕਾਂ ਦੇ ਲਿੰਕ ਬੜੀ ਦੂਰ ਤੱਕ ਹੈ। ਇਹ ਦੱਲੇ ਤੈਨੂੰ ਇਹ ਨਹੀਂ ਪਤਾ ਕਿਹਦੇ ਹੱਥੋਂ ਮਰਵਾ ਦੇਣ।
ਪਰ ਪੁਲਿਸ ਤਾਂ ਹੈਗੀ ਆ, ਉਹ ਪੁਲਿਸ ਤਾਂ ਨਹੀਂ ਮਰੀ।
ਭਾਲਦਾ ਪੁਲਿਸ, ਉਹ ਕੱਲਾ ਕੱਲਾ ਬੰਦਾ ਇਹਨਾਂ ਦੇ ਹੱਥਾਂ 'ਚ ਹੈ। SSP, DSP ਪੈਸਾ ਮੰਗਦੇ ਆ ਤੇ ਜੱਗੇ ਕੋਲੇ ਪੈਸਾ ਰੋਲਦਾ ਹੈ।
ਉਹ ਬਾਈ ਫਿਰ ਹੁਣ ਤੇਰੇ ਕਹਿਣ ਦਾ ਮਤਲਬ ਕੀ ਮੈਂ ਪਿੰਡ ਛੱਡਦਾ, ਉਹ ਵੀ ਜੱਗੇ ਤੋਂ ਡਰਦਾ? ਹਾਂ ਓਏ, ਇਹੋ ਜਿਹਾ ਬੰਦਾ ਨਹੀਂ ਹੈਗਾ ਮੈਂ। ਨਾਲੇ ਫਿਰ ਮੇਰੇ ਤੋਂ ਡਰਪੋਕ ਕਿਹੜਾ ਹੋਊਗਾ ਜਿਹੜਾ ਜੱਗੇ ਤੋਂ ਡਰਦਾ ਹੀ ਪਿੰਡ ਛੱਡ ਦੇ।
ਉਹ ਨਵੀਂ, ਦਿਮਾਗ ਨੂੰ ਡੂੰਘਾਈ ਤੱਕ ਲੈ ਕੇ ਜਾ। ਜੇ ਨਾ ਪਿੰਡ ਛੱਡਿਆ, ਜੱਗਾ ਤੈਨੂੰ ਮਰਵਾ ਦੂ। ਇਹ ਚਤਰਿਆ ਪੁਲਿਸ ਵਾਲੇ ਤੋਂ ਚੁਕਾ ਦੂ ਤੈਨੂੰ।
ਇਹ ਵੀ ਗੱਲ ਤੇਰੀ ਸਹੀ ਆ, ਪਰ ਬਦਲਾ ਮੇਰਾ ਬਦਲਾ ਵੀ ਤਾਂ ਲੈਣਾ ਨਾ।
ਟਾਈਮ ਦੇ ਹਿਸਾਬ ਨਾਲ ਸਭ ਕੁਝ ਹੋ ਜਾਂਦਾ, ਬਦਲਾ ਵੀ ਲਿੱਤਾ ਜਾਂਦਾ, ਸਭ ਕੁਝ ਹੋ ਜਾਂਦਾ।
ਗੱਲ ਤਾਂ ਤੇਰੀ ਸਹੀ ਆ ਬਾਈ।
ਜੇ ਕਹੇਂ ਡਾਕੂਆਂ ਨਾਲ ਮਿਲਾ ਦਾਂ।
ਡਾਕੂਆਂ ਨਾਲ?
ਪਰ ਮੇਰੇ ਕੋਲ ਹੋਰ ਦੂਸਰਾ ਕੋਈ ਰਸਤਾ ਵੀ ਨਹੀਂ ਰਿਹਾ ਹੁਣ, ਨਾ ਤਾਂ ਮੈਂ ਘਰ ਦਾ ਤੇ ਨਾ ਘਾਟ ਦਾ। ਹੁਣ ਤਾਂ ਮੈਨੂੰ ਕਿਸੇ ਲਹਿਰ ਦੇ ਵਿੱਚ ਸ਼ਾਮਲ ਹੋਣਾ ਹੀ ਪੈਣਾ ਹੈ ਤੇ ਬਦਲਾ ਲੈਣ ਲਈ ਤਾਂ ਜ਼ਰੂਰੀ ਹੈ। ਨਹੀਂ ਤੇਰੀ ਗੱਲ ਸਹੀ ਆ, ਅੱਜ ਜੱਗੇ ਨੇ ਪੁਲਿਸ ਤੋਂ ਚੁਕਵਾ ਦੇਣਾ ਤੇ ਉਲਟਾ ਕਿਸ਼ਤ ਮਰਵਾ ਦੇਣਾ। ਇਸ ਤੋਂ ਚੰਗਾ ਤਾਂ ਮੈਂ ਪਹਿਲਾਂ ਹੀ ਚੁਕੰਨਾ ਹੋ ਜਾ ਤੇ ਬਸ ਮੌਕਾ ਲੱਗਦਿਆਂ ਇਹਨੂੰ ਮਾਰਦਾ।
ਤੇਰਾ ਜੁੰਡੀ ਦਾ ਯਾਰ ਆ, ਕਦੇ ਧੋਖਾ ਨਹੀਂ ਕਮਾ ਸਕਦਾ। ਧੋਖਾ ਕਮਾਉਣ ਤੋਂ ਪਹਿਲਾਂ ਮੈਂ ਆਪਦੀ ਜਾਨ ਦੇ ਸਕਦਾ।
ਬਸ ਫਿਰ ਠੀਕ ਆ ਬਾਈ, ਆ ਇੱਕ ਦੋ ਘਰਾਂ ਦੇ ਵਿੱਚ ਮੈਂ ਜਾ ਆਵਾਂ, ਉਸ ਤੋਂ ਬਾਅਦ ਆਪਾਂ ਕੱਲ ਨੂੰ ਚੱਲਦੇ ਆਂ। ਜਿਹੜੀ ਵੀ ਤੇਰੀ ਲਹਿਰ ਹੈ, ਬਸ ਇੱਕ ਤੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਉਹਦੇ ਤੇ ਛੱਡਿਆ, ਕਦੇ ਧੋਖਾ ਮੈਂ ਵੀ ਨਹੀਂ ਕਮਾਉਂਦਾ। ਬਸ ਗਰੀਬਾਂ ਦੀ ਸੇਵਾ ਕਰਨੀ ਹੈ ਹੁਣ ਤਾਂ, ਤੇ ਉਹ ਦੱਲੇ ਨੂੰ ਸਬਕ ਸਿਖਾਉਣਾ ਵੀ ਕਿਸੇ ਦੀ ਇੱਜ਼ਤ ਨੂੰ ਹੱਥ ਪਾਉਣ ਦਾ ਨਤੀਜਾ ਕੀ ਹੁੰਦਾ ਹੈ।
ਜਿੱਥੇ ਲੋੜ ਪਈ ਮੈਨੂੰ ਦੱਸ ਦੀ, ਤੇਰੇ ਨਾਲ ਖੜਾ। ਜਿੱਦੇ ਤੇਰੇ ਘਰ ਵਾਲੀ ਦਾ ਕਤਲ ਹੋਇਆ ਸੀ ਤੇ ਉਹਦੇ ਤੇਰੇ ਨਾਲ ਮੈਂ ਹੀ ਖੜਿਆ ਸੀ। ਇਹ ਦੱਲੇ ਲੋਕ ਹੋਰ ਹਿਸਾਬ ਦੇ ਆ।
ਮੈਨੂੰ ਪਤਾ ਜੱਗੇ ਦੇ ਖਿਲਾਫ ਕੋਈ ਵੀ ਗਵਾਹੀ ਨਹੀਂ ਦੇ ਸਕਦਾ ਤੇ ਨਾਲੇ ਉਹ ਤੋਂ ਡਰਦਾ ਕੋਈ ਗੱਲ ਨਹੀਂ ਦੱਸਦਾ, ਪਰ ਤੂੰ ਫਿਰ ਵੀ ਜਿਗਰਾ ਕੀਤਾ। ਪਰ ਤੇਰੇ ਨਾਲ ਜ਼ਬਾਨ ਹੈ ਵੀ ਤੇਰਾ ਕਦੇ ਨਾਂ ਨਹੀਂ ਆਊ, ਤੇਰੇ ਨਾਲ ਕੋਈ ਬਹਿਸ ਨਹੀਂ ਪਊ ਉਹਦੀ। ਬਸ ਜੋ ਵੀ ਗੱਲ ਆਊ ਹੁਣ ਮੈਂ ਹੀ ਨਿਪਟਾਊਂ।
ਚੱਲ ਲੋਕ ਸ਼ੱਕ ਕਰਦੇ ਆ, ਨਿਕਲ ਹੁਣ ਬਹਿ ਬਹਿ, ਮੈਂ ਬਾਅਦ ਚ ਆਉਣਾ।
ਚੱਲ ਠੀਕ ਆ, ਚੱਲਦਾ ਬਾਈ ਫਿਰ। ਉਹ ਜੱਗੇ ਦੇ ਬੰਦਿਆਂ ਨੇ ਭਾਲਦੇ ਫਿਰਦੇ ਹੋਣੇ ਆ। ਠੀਕ ਆ ਬਾਈ, ਖਿਆਲ ਰੱਖੀ ਆਪਣਾ।
ਤੂੰ ਜਾ ਹੁਣ, ਮਿਲਦੇ ਆ ਤੜਕੇ ਖੂਹ ਤੇ।
ਠੀਕ ਹੈ ਬਾਈ।
ਯਾਰ ਆ ਜੁੰਡੀ ਦਾ ਘਰ ਵਾਲੀ ਲੈਤੀ ਆ, ਦੱਲਿਆਂ ਨੇ ਕਤਲ ਕਰਿਆ ਤੇ ਦੱਲੇ ਬੰਦਿਆਂ ਦਾ ਇੱਕੋ ਹੀ ਨਤੀਜਾ ਹੁੰਦਾ, ਮੌਤ। ਤੇ ਪਤਾ ਉਦੋਂ ਲੱਗੂ ਜਦੋਂ ਨਵੀਂ ਨੇ ਆਪਦੇ ਘਰ ਵਾਲੀ ਦਾ ਬਦਲਾ ਲਿੱਤਾ।
ਉਹ ਨਵੀਂ ਸਿਆ ਕਿਵੇਂ ਆ?
ਉਹ ਠੀਕ ਆ ਨਿਹਾਲ ਸਿਆਂ, ਹੋਰ ਕੀ ਹਾਲ ਨੇ?
ਵਧੀਆ ਵਧੀਆ। ਉਹ ਘਰੀ ਨਹੀਂ ਗੇੜਾ ਮਾਰਿਆ ਤੈਂ?
ਘਰੇ ਮੈਂ ਤਾਂ ਯਾਰ ਤੇਰਾ ਪਤਾ ਹੀ ਨਹੀਂ ਸੀ ਤੂੰ ਛੁੱਟੀ ਆ ਰਿਹਾ, ਤੂੰ ਕਦੋਂ ਆ ਗਿਆ?
ਉਹ ਰਾਤ ਹੀ ਛੁੱਟੀ ਆਇਆ ਮੈਂ ਤਾਂ।
ਅੱਛਾ ਰਾਤ ਆਇਆ, ਠੀਕ ਹੈ ਠੀਕ ਹੈ, ਚਲ ਵਧੀਆ ਕੀਤਾ ਤੂੰ ਮਿਲਣ ਆ ਗਿਆ ਮੈਨੂੰ।
ਹਾਂ। ਹੂੰ ਹੂੰ।
ਬਸ ਤੈਨੂੰ ਕੀ ਦੱਸਾਂ ਯਾਰ, ਕੁਛ ਗੱਲਾਂ ਹੀ ਇਹੋ ਜਿਹੀਆਂ ਹੋ ਗਈਆਂ ਤੇ ਆਏ ਨਹੀਂ ਗਿਆ।
ਕੀ ਹੋ ਗਿਆ ਭਾਈ?
ਉਹ ਜੱਗਾ ਬਦਮਾਸ਼ ਨਹੀਂ ਪਿੰਡ ਦੇ ਵਿੱਚ, ਬੜੀ ਹੱਥ ਚੱਕੀ ਉਹਨੇ ਯਾਰ, ਗਰੀਬਾਂ ਤੇ ਬੜਾ ਜ਼ੁਲਮ ਕਰਦਾ ਆ।
ਹਾਂ ਹਾਂ। ਅੱਛਾ।
ਮੇਰੇ ਘਰ ਵਾਲੀ ਦਾ ਨਾ ਕਤਲ ਵੀ ਉਹਨੇ ਕੀਤਾ।
ਹਾਂ।
ਇੱਕ ਤਾਂ ਉਹਦੇ ਨਾਲ ਦਾ ਮੈਂ ਗੱਡੀ ਚੜਾਤਾ, ਬਸ ਹੁਣ ਉਹਨੂੰ ਚੜਾਉਣਾ।
ਠੀਕ ਆ।
ਤੇ ਆ ਬਾਈ ਟੱਕਰਿਆ ਸੀ, ਇਹ ਕਹਿੰਦਾ ਯਾਰ ਹੁਣ ਤੂੰ ਪਿੰਡ ਛੱਡ ਕੇ ਚਲਾ ਜਾ। ਨਿਹਾਲ ਸਿਆ ਤੂੰ ਦੱਸ ਵੀ ਯਾਰ ਜਿਹੜੇ ਬੰਦੇ ਨੇ ਮੇਰਾ ਹੱਸਦਾ ਖੇਡਦਾ ਘਰ ਵਿਗਾੜਤਾ ਹਨਾ, ਮੈਂ ਉਹਨੂੰ ਕਿਵੇਂ ਜਿਉਂਦਾ ਛੱਡਦਾ ਤੇ ਕਿਵੇਂ ਆਪਦਾ ਪਿੰਡ ਛੱਡ ਕੇ ਵਗ ਜਾ।
ਹੂੰ ਹੂੰ।
ਪਰ ਉਹ ਕਹਿੰਦਾ ਜੇ ਬਦਲਾ ਲੈਣਾ ਤਾਂ ਤੈਨੂੰ ਡਾਕੂਆਂ ਦੀ ਲਹਿਰ ਦੇ ਵਿੱਚ ਸ਼ਾਮਲ ਹੋਣਾ ਪੈਣਾ।
ਹੁਣ ਨੌਕਰੀ ਤਾਂ ਨਹੀਂ ਫਿਰ ਮੈਂ ਕਰ ਸਕਦਾ ਨਿਹਾਲ ਸਿੰਘ।
ਉਹ ਟੈਨਸ਼ਨ ਵਾਲਾ ਬਾਈ, ਮੈਂ ਵੀ ਤੇਰੇ ਨਾਲ ਹੀ ਆ।
ਉਹ ਨਹੀਂ ਨਿਹਾਲ ਸਿਆਂ, ਤੇਰੀ ਮਾਂ ਨੇ ਤੈਨੂੰ ਮਸਾਂ ਭਰਤੀ ਕਰਾਇਆ ਤੇ ਬਹੁਤ ਔਖੇ ਹੋ ਕੇ ਉਹਨਾਂ ਨੇ ਦਿਨ ਕੱਢੇ ਨੇ। ਤੂੰ ਗਰੀਬੀ ਚੱਕਣੀ ਆ, ਤੂੰ ਆਪਣੀ ਨੌਕਰੀ ਨਾ ਛੱਡ, ਉਹ ਵੀ ਮੇਰੇ ਖਾਤਰ। ਚਾਰ ਪੈਸੇ ਆਉਣਗੇ, ਵਧੀਆ ਵਿਆਹ ਵੂ ਹੋ ਜੂ ਤੇਰਾ। ਮੇਰਾ ਕੀ ਆ?
ਨਵੀਂ ਵੀਰੇ, ਤੇਰੇ ਘਰ ਵਾਲੀ ਮੇਰੀ ਭਾਬੀ ਲੱਗਦੀ ਸੀ, ਮੇਰੀ ਮਾਂ ਸਮਾਨ ਸੀ। ਇਹੋ ਜਿਹੀਆਂ ਨਾ 50 ਨੌਕਰੀਆਂ ਵੀ ਤੇਰੇ ਭਾਈ ਤੋਂ ਕਰਵਾ ਨੇ।
ਉਹ ਕੰਜਰਾ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਮਸਾਂ ਦਾ ਤੂੰ ਭਰਤੀ ਹੋਇਆ, ਤੇਰੇ ਘਰਦਿਆਂ ਨੂੰ ਤੇਰੇ ਤੋਂ ਬਹੁਤ ਆਸਾਂ ਨੇ। ਆ ਤੇਰੀ ਮਾਂ ਨੇ ਤੇਰਾ ਵਿਆਹ ਵੀ ਤਾਂ ਕਰਨਾ ਹੈ, ਹਜੇ ਤਾਂ ਤੇਰੀ ਉਮਰ ਵੀ ਕੁਛ ਨਹੀਂ। ਵਿਆਹ ਕਰਾ ਤੇ ਆਪਣਾ ਨੌਕਰੀ ਤੇ ਜਾ। ਮੇਰਾ ਹੁਣ ਕੁਛ ਨਹੀਂ ਪਤਾ, ਮੇਰੇ ਤਾਂ ਇਹ ਨਹੀਂ ਪਤਾ ਵੀ ਕਿੱਥੇ ਗੋਲੀ ਵੱਜੀ ਤੇ ਕਦੋਂ ਕੋਈ ਪੁਲਿਸ ਚੱਕ ਕੇ ਲੈ ਜੂ। ਠੀਕ ਹੈ?
ਹੁਣ ਨਵੀਂ ਬਾਈ, ਤੇਰੇ ਨਾਲ ਬਚਪਨ ਤੋਂ ਖਾਦਾ ਪੀਤਾ ਯਾਰ, ਤੇਰੇ ਨਾਲ ਵੀ ਯਾਰੀ ਆ। ਜਿਹੜੀ ਲਹਿਰ 'ਚ ਤੂੰ ਸਾਂਭ ਲਵੇਂਗਾ, ਉਸੇ 'ਚ ਹੀ ਮੈਂ ਚੱਲੂ। ਚੱਲ ਚੱਲੀਏ।
ਫਿਰ ਵੀ ਸੋਚ ਲੈ ਇੱਕ ਵਾਰੀ।
ਨਹੀਂ ਨਹੀਂ ਬਾਈ ਯਾਰ, ਜਾਰੀ ਆ।
ਚੱਲ ਫਿਰ ਠੀਕ ਆ।
ਆ ਜਾ ਬਾਈ।